ਦੋਰਾਹਾ ਨੈਸ਼ਨਲ ਹਾਈਵੇ ਤੇ ਇੱਕ ਕੈਮੀਕਲ ਦੇ ਭਰੇ ਹੋਏ ਟਰੱਕ ਨੂੰ ਲੱਗੀ ਅੱਗ, ਲੋਕਾਂ ਨੇ ਪਾਣੀ ਪਾ ਕੇ ਪਾਇਆ ਅੱਗ ਤੇ ਕਾਬੂ, ਫਾਇਰ ਬ੍ਰਿਗੇਡ ਨਹੀਂ ਪਹੁੰਚੀ। ਮਿਲੀ ਜਾਣਕਾਰੀ ਅਨੁਸਾਰ ਜੀਟੀ ਰੋਡ ਦੋਰਾਹਾ ਇੱਕ ਟਰੱਕ ਨੂੰ ਪਿੱਛੇ ਕੈਮੀਕਲ ਦਾ ਜੋ ਭਰਿਆ ਹੋਇਆ ਸੀ, ਉਸ ਨੂੰ ਬੰਦ ਬਾਡੀ ਨੂੰ ਅੱਗ ਲੱਗ ਗਈ। ਡਰਾਈਵਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਦੋਂ ਮੈਂ
पीछे की साइड में देखा, आग लग रही है।
ਓਕੇ।
उसी ठंडे से मैंने बुझाई। उसके बाद गाड़ी बंद करी, सिलेंडर बंद कर दिया, बैटरी काट दी। उसके बाद मैंने फिर पानी डालना स्टार्ट किया। इसके अंदर केमिकल है, पेंट है, पेंट है, केमिकल है।
ਅੰਦਰਲੀ ਸਾਈਡ ਅੱਗ ਲੱਗੀ ਹੋਈ ਸੀ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਪਰ ਗੱਡੀ ਹਾਲੇ ਪਹੁੰਚੀ ਕੋਈ ਨਹੀਂ ਹੈ।
ਵੀਰੇ, ਉੱਥੇ ਆਏ ਸੀ, ਅੱਗ ਲੱਗੀ ਹੋਈ ਸੀ ਇੱਥੇ।
ਹਾਂਜੀ।
ਹਾਂਜੀ, ਡਰਾਈਵਰ ਨੇ ਪਾਣੀ ਪੂਣੀ ਮਾਰਿਆ ਹੈਗਾ, ਅੰਦਰੋਂ ਰੱਖਿਆ ਵਾ ਧੂੰਆਂ ਅੰਦਰੋਂ ਵੀ ਸੀਗਾ ਜੀ ਫਿਰ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੋਰਾਹਾ ਨੈਸ਼ਨਲ ਹਾਈਵੇ ਤੇ ਇੱਕ ਕੈਮੀਕਲ ਦੇ ਭਰੇ ਹੋਏ ਟਰੱਕ ਨੂੰ ਲੱਗੀ ਅੱਗ, ਲੋਕਾਂ ਨੇ ਪਾਣੀ ਪਾ ਕੇ ਪਾਇਆ ਅੱਗ ਤੇ ਕਾਬੂ, ਫਾਇਰ ਬ੍ਰਿਗੇਡ ਨਹੀਂ ਪਹੁੰਚੀ। ਮਿਲੀ ਜਾਣਕਾਰੀ ਅਨੁਸਾਰ ਜੀਟੀ ਰੋਡ ਦੋਰਾਹਾ ਇੱਕ ਟਰੱਕ ਨੂੰ ਪਿੱਛੇ ਕੈਮੀਕਲ ਦਾ ਜੋ ਭਰਿਆ ਹੋਇਆ ਸੀ, ਉਸ ਨੂੰ ਬੰਦ ਬਾਡੀ ਨੂੰ ਅੱਗ ਲੱਗ ਗਈ। ਡਰਾਈਵਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਟਰੱਕ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਤਾਂ ਮੈਂ ਇੱਕ ਖੁੱਲ੍ਹੇ ਪਲਾਟ ਜਗ੍ਹਾ ਵਿੱਚ ਲਿਜਾ ਕੇ ਟਰੱਕ ਖੜ੍ਹਾ ਕਰ ਦਿੱਤਾ। ਲੋਕਾਂ ਦੀ ਮਦਦ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਅਤੇ ਫਾਇਰ ਬ੍ਰਿਗੇਡ ਟੀਮ ਨੂੰ ਫੋਨ ਵੀ ਕੀਤਾ, ਪਰ ਕਾਫੀ ਸਮੇਂ ਤੱਕ ਫਾਇਰ ਬ੍ਰਿਗੇਡ ਨਹੀਂ ਆਈ ਤਾਂ ਲੋਕਾਂ ਦੀ ਮਦਦ ਦੇ ਨਾਲ ਬਾਲਟੀਆਂ ਅਤੇ ਪਾਣੀ ਦੇ ਡੱਬਿਆਂ ਨਾਲ ਅੱਗ ਨੂੰ ਉੱਪਰ ਕਾਬੂ ਪਾਇਆ ਗਿਆ ਅਤੇ ਕ੍ਰੇਨ ਦੀ ਮਦਦ ਦੇ ਨਾਲ ਟਰੱਕ ਨੂੰ ਖਾਲੀ ਵੀ ਕਰਵਾਇਆ ਗਿਆ ਕਿ ਕੈਮੀਕਲ ਨਾਲ ਭਰਿਆ ਹੋਇਆ ਸੀ ਅਤੇ ਕੈਮੀਕਲ ਬਾਹਰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਗਈ ਅਤੇ ਤਾਂ ਜੋ ਅੱਗ ਨੂੰ ਕਾਬੂ ਪਾਇਆ ਜਾ ਸਕੇ ਅਤੇ ਕੋਈ ਜਾਨੀ ਨੁਕਸਾਨ ਅਤੇ ਮਾਲੀ ਨੁਕਸਾਨ ਤੋਂ ਬਚਿਆ ਜਾ ਸਕੇ। ਫਿਰ ਵੀ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚੀ। ਲੋਕਾਂ ਦੀ ਸਹਾਇਤਾ ਦੇ ਨਾਲ ਹੀ ਅੱਗ ਤੇ ਕਾਬੂ ਪਾਇਆ, ਵੱਡਾ ਨੁਕਸਾਨ ਹੋਣ ਤੋਂ ਬਚਿਆ।
ਡਰਾਈਵਰ ਆ ਜਿਹੜਾ?
ਡਰਾਈਵਰ ਕਿੱਥੇ ਆ ਬਾਈ? ਆਜੋ ਜੀ।
ਬਈ ਕੀ ਹੋਇਆ, ਕੀ ਮਾਮਲਾ ਹੈ?
सर, मैं उधर से यू टर्न लेके आया, हम सम्राट का मेरे पास माल है, ठीक है। यू टर्न लेके आया, गली में आया, मैंने यहाँ अ, किराने की दुकान पे रोकी, एक ठंडा लिया। ठंडा लेके मैंने पीछे की साइड में देखा, आग लग रही है।
ਓਕੇ।
उसी ठंडे से मैंने बुझाई। उसके बाद गाड़ी बंद करी, सिलेंडर बंद कर दिया, बैटरी काट दी। उसके बाद मैंने फिर पानी डालना स्टार्ट किया।
इसके अंदर केमिकल है, पेंट है, पेंट है, केमिकल है उसका, जो पाइप्स बनती हैं उनका।
किस फैक्ट्री में जा रहे थे?
ये ये सम्राट।
कहाँ पे आई?
ये आगे ही है, बस दो तीन कंपनी आगे।
मालक को फोन कर दिया?
हाँ, मालक को फोन कर दिया।
फायर ब्रिगेड को फोन कर दिया?
फायर ब्रिगेड को फोन किया है। कहाँ गए भैया?
फोन किया दो बार, आई नहीं।
ਵੀਰੇ, ਗੱਡੀ ਖੜੀ ਨੂੰ ਅੱਗ ਲੱਗੀ।
ਹਾਂਜੀ।
ਬੰਦੇ ਨੂੰ, ਡਰਾਈਵਰ ਨੂੰ ਪਤਾ ਨਹੀਂ ਲੱਗਿਆ। ਉਹ ਉਹਨੂੰ ਐ ਸੀ ਸ਼ਾਇਦ ਕਿੱਟ ਨੂੰ ਅੱਗ ਲੱਗੀ ਆ, ਜਿਹੜੀ ਨਾਲ ਲੱਗੀ ਹੁੰਦੀ ਆ ਸੀਐਨਜੀ। ਉਹ ਬਾਅਦ ਚ ਹੌਲੀ ਹੌਲੀ ਪਤਾ ਲੱਗਿਆ ਵਾ ਅ- ਅੰਦਰਲੀ ਸਾਈਡ ਅੱਗ ਲੱਗੀ ਹੋਈ ਸੀ।
ਮਾਲ ਮੇ ਲੱਗੀ ਹੈ ਡੱਬੇ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਪਰ ਗੱਡੀ ਹਾਲੇ ਪਹੁੰਚੀ ਕੋਈ ਨਹੀਂ ਹੈ।
ਕ੍ਰੇਨ ਦਾ ਡਰਾਈਵਰ ਆ ਜਿਹੜਾ ਬਾਈ, ਉਹ ਆ। ਬਾਈ, ਕੀ ਹੋਇਆ?
ਵੀਰੇ, ਉੱਥੇ ਆਏ ਸੀ, ਅੱਗ ਲੱਗੀ ਹੋਈ ਸੀ ਇੱਥੇ।
ਹਾਂਜੀ।
ਹਾਂਜੀ, ਡਰਾਈਵਰ ਨੇ ਮੈਂ ਪਾਣੀ ਪੂਣੀ ਮਾਰਿਆ ਹੈਗਾ, ਅੰਦਰੋਂ ਰੱਖਿਆ ਵਾ ਧੂੰਆਂ ਅੰਦਰੋਂ ਵੀ ਸੀਗਾ ਜੀ ਫਿਰ।
ਇਹਨੂੰ ਸਾਈਡ ਤੇ ਕੀਤਾ?
ਹਾਂਜੀ, ਫਿਰ ਮੈਂ ਚੱਕ ਕੇ ਉਹਨੂੰ ਸਾਈਡ ਤੇ ਕੀਤਾ ਗਾ।
ਬਾਈ ਨੇ ਬਹੁਤ ਮਦਦ ਕੀਤੀ।
ਮੈਂ ਤਾਂ ਬਿਜਲੀ ਵਾਲਾ ਆਪਣਾ ਖੰਭੇ ਲਾਉਣ ਜਾਣੇ ਸੀ।
ਓਕੇ ਓਕੇ ਬਹੁਤ ਬਹੁਤ ਧੰਨਵਾਦ ਇਸ ਬਾਈ ਨੂੰ।
ਹਾਂਜੀ, ਹਾਂਜੀ।